ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਿੰਡ ਖੜੇ ਆ ਕੋਟ ਕਰੋੜ ਕਲਾਂ, ਜ਼ਿਲ੍ਹਾ ਫਿਰੋਜ਼ਪੁਰ। ਤੇ ਇੱਥੇ ਬਾਈ ਜੀ ਆ ਜਿਹੜਾ ਪ੍ਰੋਜੈਕਟ ਲੱਗਾ ਹੋਇਆ, ਇਹ ਘੱਟੋ ਘੱਟ ਵੀ ਪਿੰਡ ਵਾਸਤੇ 8 ਤੋਂ 9 ਜਾਂ 10 ਲੱਖ ਦਾ ਮੰਨ ਕੇ ਸਮਝੋ ਵੀ ਮੰਨ ਕੇ ਚੱਲੋ ਵੀ 10 ਲੱਖ ਦਾ ਜਿਹੜਾ ਪ੍ਰੋਜੈਕਟ ਲੱਗਾ ਹੋਇਆ ਵਾ, ਇਹ ਲੱਗਾ ਹੋਇਆ ਲੋਕਾਂ ਦੀ ਸਹੂਲਤ ਵਾਸਤੇ, ਪਿੰਡ ਦੀ ਸੇਵਾ ਕਰਨ ਵਾਸਤੇ। ਜਿਹੜੇ ਇਹ ਆਪਣੇ ਬਾਹਰੋਂ ਅਮਰੀਕਾ ਚੋਂ ਆਪਣੇ ਵੀਰ ਜਿਹੜੇ ਹਰਜਿੰਦਰ ਸਿੰਘ ਖੋਸਾ ਤੇ ਲਖਵੀਰ ਸਿੰਘ ਲੱਖਾ ਤੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਫਿਲਟਰ ਲੱਗਾ ਹੋਇਆ 10 ਲੱਖ ਰੁਪਈਏ ਦਾ ਜਿਹੜਾ ਬਾਈ ਜੀ ਪ੍ਰੋਜੈਕਟ ਆ, ਤੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਇਹਦੇ ਵਿੱਚ ਦੇਵਾਂਗੇ। ਤੇ ਬਈ ਇਹ ਸਿਰਫ ਲੋਕਾਂ ਦੀ ਸਹੂਲਤ ਵਾਸਤੇ ਵੀ ਉਹਨਾਂ ਨੂੰ ਪਾਣੀ ਵਧੀਆ ਤਰੋ ਤਾਜ਼ਾ ਤੇ ਠੰਡਾ ਜਿਹੜਾ ਮਿਲ ਸਕੇ ਫਿਲਟਰ ਵਾਲਾ, ਹਨਾ। ਇੱਥੇ ਲੱਗਾ ਬਾਈ ਜੀ 10 ਲੱਖ ਰੁਪਏ ਦਾ ਜਿਹੜਾ ਇਹ ਪ੍ਰੋਜੈਕਟ ਆ ਸਾਰਾ, ਤੇ ਇਹ ਲੱਗਾ ਵਾ ਪਿੰਡ ਦੇ ਸਹੂਲਤ ਦੇ ਵਾਸਤੇ। ਤੇ ਇਧਰਲੇ ਪਾਸੇ ਲੱਗੀ ਹੋਈ ਆ ਮੋਟਰ, ਜਿਹੜਾ 750 ਫੁੱਟ ਬੋਰ ਡੂੰਘਾ ਕੀਤਾ ਹੋਇਆ ਵਾ। ਤੇ ਬਾਕੀ ਇਧਰਲੇ ਪਾਸੇ ਲੱਗਾ ਹੋਇਆ ਵਾ ਫਿਲਟਰ। ਇਹ ਹੈਗੀ ਆ ਜਿਹੜੀ ਫਰਿੱਜ, ਇਹ ਠੰਡਾ ਪਾਣੀ ਕਰਦੀ ਆ। ਆਹ ਟੈਂਕੀਆਂ ਦੇ ਵਿੱਚ ਪਾਣੀ ਜਮ੍ਹਾਂ ਕੀਤਾ ਜਾਂਦਾ ਵਾ, ਫਿਲਟਰ ਕੀਤਾ ਹੋਇਆ ਪਾਣੀ, ਹਨਾ। ਤੇ ਇਧਰਲੇ ਪਾਸੇ ਜਿਹੜਾ ਇਹ ਫਿਲਟਰ ਕਰਨ ਵਾਲਾ ਪ੍ਰੋਜੈਕਟ ਸਾਰਾ ਲੱਗਿਆ ਹੋਇਆ ਵਾ। ਇਹ ਮਸ਼ੀਨ ਚੱਲ ਸੋ ਚੱਲ ਹੀ ਰਹਿੰਦੀ ਆ। ਤੇ ਇਹਦੇ ਵਿੱਚ ਜਿਹੜਾ ਪਾਣੀ ਠੰਡਾ ਕੀਤਾ ਜਾਂਦਾ ਵਾ ਤੇ ਜਿਹੜਾ ਹਰ ਵਕਤ ਠੰਡਾ ਸਵੇਰ ਸ਼ਾਮ ਜਿਹੜੇ ਲੋਕਾਂ ਨੂੰ ਮੁਹੱਈਆ ਕਰਵਾਇਆ ਜਾਂਦਾ ਵਾ, ਬਿਲਕੁਲ ਜਿਹੜਾ ਫ੍ਰੀ। ਤੇ ਇਹ ਜਿਹੜਾ ਲਗਭਗ 10 ਲੱਖ ਦੇ ਨੇੜੇ ਤੇੜੇ ਜਿਹੜਾ ਪ੍ਰੋਜੈਕਟ ਲੱਗਾ ਹੋਇਆ, ਕਿਉਂਕਿ ਪਹਿਲਾਂ ਬੋਰ ਕਰਾਉਣ ਤੇ ਵੀ ਆਪਾਂ ਨੂੰ ਪਤਾ ਬਈ ਜਿਹੜਾ 750 ਫੁੱਟ ਡੂੰਘਾ ਬੋਰ ਆ, ਉਹ ਆਪਾਂ ਨੂੰ ਪਤਾ ਬਈ ਕਿੰਨੇ ਪੈਸੇ ਲੱਗ ਜਾਂਦੇ ਹਨਾ। ਤੇ ਉਸ ਤੋਂ ਬਾਅਦ ਇਹ ਜਿਹੜਾ ਪਾਣੀ ਆ ਇਹ ਫਿਲਟਰ ਹੁੰਦਾ ਉੱਥੇ। ਉਸ ਤੋਂ ਬਾਅਦ ਜਿਹੜਾ ਵੇਸਟ ਪਾਣੀ ਆ ਉਹਦਾ ਬਈ ਇੱਥੇ ਕਰਵਾਇਆ ਹੋਇਆ ਵਾ ਬੋਰ ਇੱਕ, ਤੇ ਜਿਹੜਾ ਵੇਸਟ ਪਾਣੀ ਸਾਰਾ ਇਹ ਬੋਰ ਦੇ ਵਿੱਚ ਧਰਤੀ ਦੇ ਵਿੱਚ ਹੀ ਪਾਇਆ ਜਾਂਦਾ, ਯਾਨੀ ਕਿ ਜਿਹੜਾ ਵੇਸਟ ਪਾਣੀ ਆ ਉਹ ਵੀ ਨਾਲੀਆਂ ਦੇ ਵਿੱਚ ਨਹੀਂ ਸੁੱਟਿਆ ਜਾਂਦਾ ਵਾ। ਤੇ ਉਸ ਤੋਂ ਬਾਅਦ ਗੱਲ ਕਰੀਏ ਬਈ ਇੱਥੇ ਬਣਿਆ ਹੋਇਆ ਵਾ ਦਫ਼ਤਰ, ਠੀਕ ਆ। ਤੇ ਦਫ਼ਤਰ ਦੇ ਵਿੱਚ ਜਿਹੜੇ ਮੁੰਡਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਆ ਤੇ ਉਹ ਵੀ ਬਿਲਕੁਲ ਫ੍ਰੀ। ਤੇ ਇਹ ਲੱਗਾ ਹੋਇਆ ਫਿਲਟਰ ਵਾਸਤੇ ਬਾਈ ਜਨਰੇਟਰ ਰੱਖਿਆ ਹੋਇਆ ਟਰੈਕਟਰ ਦਾ, ਆਪਣਾ ਸੌਰੀ ਟਰੱਕ ਦਾ ਇੰਜਣ ਹੈ ਇਹਦੇ ਵਿੱਚ। ਤੇ ਇਹ ਜਦੋਂ ਮੰਨ ਲਓ ਲਾਈਟ ਨਹੀਂ ਹੁੰਦੀ ਤਾਂ ਇਹ ਜਨਰੇਟਰ ਛੱਡ ਕੇ ਫਿਲਟਰ ਪਾਣੀ ਕੀਤਾ ਜਾਂਦਾ, ਮੋਟਰ ਭਰੀ ਆ, ਟੈਂਕੀਆਂ ਭਰੀਆਂ ਜਾਂਦੀਆਂ, ਸਾਰਾ ਕੁਝ ਜਿਹੜਾ ਇਹ ਨਾਲ ਕੀਤਾ ਜਾਂਦਾ ਵਾ। ਇਹ ਨਹੀਂ ਬਈ ਲਾਈਟ ਉੱਠ ਗਈ ਤਾਂ ਆਪਾਂ ਨੂੰ ਪਾਣੀ ਨਹੀਂ ਮਿਲਣਾਗਾ। ਆਹ ਜਨਰੇਟਰ ਖੜਾ, ਇਹਦਾ ਦੂਜਾ ਮੰਨ ਲਓ ਇਹ ਇਹਦਾ ਆਪਣਾ ਬੈਕਅਪ ਰੱਖਿਆ ਹੋਇਆ ਵਾ। ਤੇ ਫੇਰ ਬਾਈ ਜੀ ਨਾਲ ਨਾਲ ਇਹ ਆ ਕਿ ਬਈ ਪੌਦੇ ਲਾਉਣ ਦੀ ਸੇਵਾ ਵੀ ਜਿਹੜੀ ਸਾਡੀ ਨਾਲ ਚੱਲਦੀ ਹੈ ਇਸ ਸੰਸਥਾ ਦੀ, ਲੋਕ ਭਲਾਈ ਆਰਮੀ ਗਰੁੱਪ, ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ, ਪਿੰਡ ਕੋਟ ਕਰੋੜ ਕਲਾਂ ਤੇ ਜ਼ਿਲ੍ਹਾ ਫਿਰੋਜ਼ਪੁਰ। ਤੇ ਤੁਹਾਨੂੰ ਆਪਾਂ ਦਿਖਾਉਣੇ ਆ ਬਾਹਰਲੇ ਪਾਸੇ ਜਿੱਥੇ ਇਹ ਟੂਟੀਆਂ ਲੱਗੀਆਂ ਹੋਈਆਂ।
ਤੇ ਉੱਥੋਂ ਲੋਕ ਜਿਹੜਾ ਪਾਣੀ ਭਰ ਕੇ ਲੈ ਕੇ ਜਾਂਦੇ ਆ। ਇਧਰਲੇ ਪਾਸੇ ਦੇਖੋ ਆਹ, ਤੇ ਇਧਰਲੇ ਪਾਸੇ ਇਹ ਜਿਹੜਾ ਪਾਣੀ ਇੱਕ ਪਾਸੇ ਠੰਡਾ ਆਉਂਦਾ ਤੇ ਇੱਕ ਪਾਸੇ ਥੋੜਾ ਜਿਹਾ ਨਾਰਮਲ ਪਾਣੀ ਆਉਂਦਾ ਵਾ, ਤੇ ਇੱਥੋਂ ਇਹ ਭਰ ਕੇ ਲੈ ਕੇ ਜਾਂਦੇ। ਮਤਲਬ 2 ਘੰਟੇ ਖੁੱਲਦਾ ਹਨਾ ਬਾਪੂ ਇਹ?
ਆ 5:30 7 ਤੱਕ।
ਹਾਂ, 5:30 ਤੋਂ 7 ਵਜੇ ਤੱਕ ਸ਼ਾਮ ਦੇ ਮੰਨ ਲਓ ਇਹ 1.5 ਘੰਟਾ ਖੁੱਲਦਾ। 1.5 ਘੰਟੇ ਦੇ ਵਿੱਚ ਇਹ ਤੇ ਜਿਹੜਾ ਪਾਣੀ ਆ ਮੰਨ ਲਓ ਲੈ ਜਾਂਦੇ ਆ 20-20 ਲੀਟਰ, 30-30 ਲੀਟਰ, ਜੋ ਹੈਗਾ ਆਪਦੇ ਹਿਸਾਬ ਨਾਲ ਹਨਾ। ਤੇ ਇਹ ਮੰਨ ਲਓ ਹੁਣ ਇੱਥੇ ਇਹ ਠੰਡੇ ਪਾਣੀ ਵਾਲਾ ਤੇ ਨਾਰਮਲ ਪਾਣੀ ਵਾਲਾ ਲੱਗਿਆ ਹੋਇਆ। ਤੇ ਅੱਗੇ ਆਪਾਂ ਤੁਹਾਨੂੰ ਦਿਖਾਈ ਆ ਵੀ ਇਧਰਲੇ ਪਾਸੇ ਇਹ ਇੱਕ ਤਾਂ ਨਾਰਮਲ ਪਾਣੀ ਵਾਲੀ ਟੈਂਕੀ ਹੈ ਤੇ ਇੱਕ ਜਿਹੜੀ ਇਹ ਠੰਡੇ ਪਾਣੀ ਵਾਲੀ ਆ। ਤੇ ਇਹਦੇ ਵਿੱਚ ਇਹ ਆ ਕਿ ਬਜ਼ੁਰਗ ਜਿਹੜੇ ਉਹ ਇੱਥੇ ਡਿਊਟੀ ਨਿਭਾਉਂਦੇ ਆ, ਉਹ ਹਰ ਵਕਤ ਜਿਹੜਾ ਇੱਥੇ ਮੌਜੂਦ ਰਹਿੰਦੇ 24 ਘੰਟੇ। ਤੇ ਇੱਕ ਟੈਂਕੀ ਆਪਣਾ ਜਿਹੜੀ ਟੈਂਕੀ ਭਰਦੇ ਆ ਪਾਣੀ ਵਾਲੀ ਮੋਟਰ ਚੋਂ, ਉਹ ਸਾਹਮਣੇ ਉਹ ਰਹੀ ਆ। ਤੇ ਠੀਕ ਆ, ਉੱਥੋਂ ਪਾਣੀ ਸਾਰਾ ਜਿਹੜਾ ਫਿਲਟਰ ਹੋ ਕੇ ਉੱਥੇ ਜਾਂਦਾ ਵਾ, ਫਿਲਟਰ ਉੱਥੇ ਹੁੰਦਾ, ਉੱਥੇ ਜਾ ਕੇ ਜਿਹੜਾ ਸਾਰਾ ਫਿਲਟਰ ਦੋਵਾਂ ਟੈਂਕੀਆਂ 'ਚ ਭਰ ਕੇ ਰੱਖਦੇ ਆ। ਤੇ ਇਧਰਲੇ ਪਾਸੇ ਇਹ ਸਾਡੇ ਬੈਠੇ ਨੇ ਬਜ਼ੁਰਗ, ਤੇ ਇਹਨਾਂ ਦੀ ਜਿਹੜੀ ਇੱਥੇ ਡਿਊਟੀ ਆ, ਤੇ ਇਹ ਬਜ਼ੁਰਗ ਇਹਨਾਂ ਦੇ ਸਾਥੀ ਨੇ। ਤੇ ਹਾਂਜੀ ਬਾਬਾ, ਇਹ ਕਿੰਨੇ ਕੁ ਵਜੇ ਤੱਕ ਤੁਸੀਂ ਖੋਲ੍ਹਦੇ ਤੇ ਤੜਕੇ ਕੀ ਹਿਸਾਬ ਕਿਤਾਬ ਆ ਤੇ ਆਥਣ ਦਾ ਕੀ ਹਿਸਾਬ ਕਿਤਾਬ, ਮਾੜਾ ਦੱਸੋ।
ਸਵੇਰੇ ਆਪਾਂ ਛੱਡ ਦਿੰਦੇ ਆ 6 ਵਜੇ।
ਅੱਛਾ ਜੀ।
5:30, 6।
ਠੀਕ ਆ ਜੀ।
ਤੇ ਸ਼ਾਮ ਦੇ, ਸਵੇਰ ਦੇ 7:30, 7 ਵੀ ਵੱਜ ਜਾਣ, 7:30 ਤੱਕ।
ਅੱਛਾ ਅੱਛਾ, ਠੀਕ ਆ।
ਤੇ ਸ਼ਾਮ ਨੂੰ 5:30 ਛੱਡ ਕੇ ਤੇ 7:30, 7 ਵਜੇ ਤੱਕ।
ਕਿੰਨੇ ਕੁ ਲੋਕ ਲੈ ਜਾਂਦੇ ਇਹ ਲਗਭਗ?
ਆਪ ਗਿਣੇ ਤਾਂ ਹੈ ਨਹੀਂ, 100 ਦੇ ਨੇੜੇ ਤਾਂ ਹੋ ਹੀ ਜਾਂਦਾ।
ਅੱਛਾ, ਪਿੰਡ ਲਗਭਗ 100 ਬੰਦਾ ਲੈ ਜਾਂਦਾ ਪਾਣੀ, ਹਨਾ?
ਹਾਂ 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 ਹਾਂ।
ਬਾਕੀ ਆ ਹੋਟਲ ਹਾਟਲ ਵਾਲੇ ਲੈ ਕੇ ਜਾਂਦੇ ਆ?
ਸਾਰੇ ਢਾਬਿਆਂ ਵਾਲੇ, ਫਰੀਦਕੋਟ ਦੇ ਵੀ ਲੈ ਕੇ ਜਾਂਦੇ ਆ, ਤਾਂ ਤੁੰਬੜ ਭੰਨ ਦੇ, ਪਤਲੀ ਦੇ, ਸਾਰੇ ਢਾਬਿਆਂ ਵਾਲੇ।
ਅੱਛਾ ਅੱਛਾ ਅੱਛਾ, ਠੀਕ ਆ, ਠੀਕ ਆ। ਹਾਂਜੀ ਹਾਂਜੀ,
ਹਾਂ, ਫਿਰ ਤਲਵੰਡੀ ਵੀ ਪਾਣੀ ਪੀਣ ਵਾਸਤੇ ਲੇਬਰ ਵਾਸਤੇ ਘੱਲੀ ਦਾ 100 ਲੀਟਰ ਰੋਜ਼ ਦਾ ਠੰਡਾ ਪਾਣੀ।
ਠੀਕ ਹੈ। ਅੱਛਾ ਅੱਛਾ ਜੀ,
ਉਹ ਪੱਲੇਦਾਰ ਵਗੈਰਾ ਸਾਰੇ ਪੀ ਲੈਂਦੇ ਆ ਰੋਟੀ ਰਾਟੀ ਦੇ ਨਾਲ।
ਠੀਕ ਆ, ਠੀਕ ਆ ਜੀ। ਤੇ ਇਹ ਬਜ਼ੁਰਗ ਸਨ, ਇਹ ਇੱਥੇ ਡਿਊਟੀ ਨਿਭਾਉਂਦੇ ਨੇ। ਇਧਰਲੇ ਪਾਸੇ ਬਣਿਆ ਹੋਇਆ ਦਫ਼ਤਰ, ਤੇ ਇਹਨਾਂ ਦਾ ਜਿਹੜਾ ਰਹਿਣ ਬਸੇਰਾ ਇੱਥੇ ਹੀ ਆ, ਤੇ ਇਹਨਾਂ ਨੇ 24 ਘੰਟੇ ਜਿਹੜੀ ਇੱਥੇ ਡਿਊਟੀ ਦੇਣੀ ਹੁੰਦੀ ਆ। ਆਹ ਦੇਖੋ, ਤੇ ਇਧਰਲੇ ਪਾਸੇ ਆ ਮਸ਼ੀਨ ਆ ਬਾਈ, ਦਰਖਤ ਲਾਉਣ ਵਾਲੇ, ਜਿਹੜੇ ਪੱਟਦੇ ਆ ਆਪਾਂ ਟੋਏ, ਤੇ ਇਹਦੇ ਨਾਲ ਪੱਟਦੇ ਆ। ਤੇ ਸਾਰਾ ਸਿਸਟਮ ਜਿਹੜਾ ਇੱਥੇ ਬਜ਼ੁਰਗਾਂ ਨੂੰ ਏਸੀ ਉਸੀ ਲਵਾ ਕੇ ਦਿੱਤਾ ਹੋਇਆ ਵਾ, ਤੇ ਰਹਿਣ ਕਰਨ ਦੀ ਸੁਵਿਧਾ ਸਾਰੀ ਪੂਰੀ ਮੌਜੂਦ ਆ ਇੱਥੇ। ਤੇ ਇਹ ਜਿਹੜਾ ਦਫ਼ਤਰ ਬਣਿਆ ਹੋਇਆ, ਇਹ ਲੋਕ ਭਲਾਈ ਆਰਮੀ ਗਰੁੱਪ ਦਾ ਬਣਿਆ ਹੋਇਆ ਵਾ ਇੱਥੇ। ਤੇ ਇੱਥੇ ਹੀ ਜਿਹੜੀਆਂ ਇਹਨਾਂ ਦੀਆਂ ਦੋ ਐਂਬੂਲੈਂਸਾਂ ਜਿਹੜੀਆਂ ਚੱਲਦੀਆਂ ਪਿੰਡ ਦੇ ਵਿੱਚ, ਤੇ ਇੱਕ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਬਾਗ ਲੱਗਿਆ ਹੋਇਆ ਵਾ ਜਿਹੜਾ 3 ਕਿੱਲਿਆਂ ਦੇ ਵਿੱਚ। ਹਾਂਜੀ, ਹਾਂਜੀ, ਤੇ ਨੰਬਰ 2 ਬਈ ਐਂਬੂਲੈਂਸ ਦੇ ਵਿੱਚ ਜਿਹੜਾ ਇਹ ਇੱਕ ਸਾਡੀ ਇਹ ਐਕਸਟਰਾ ਗੱਡੀ ਇਹ ਸਾਡੀ ਪੁਰਾਣੀ ਹੋ ਗਈ ਸੀ ਤੇ ਇਹਦੇ ਵਿੱਚ ਅਸੀਂ ਇਹ ਐਂਬੂਲੈਂਸ ਪਹਿਲਾਂ ਚੱਲਦੀ ਹੁੰਦੀ ਸੀ ਤੇ ਇਹਦੇ ਵਿੱਚ ਇਹਨੂੰ ਅਸੀਂ ਵੇਚਣ ਦੀ ਬਜਾਏ ਇਹਦੇ 'ਚ ਅਸੀਂ ਟੈਂਕੀ ਰੱਖਤੀ ਆ। ਆਹ ਦੇਖੋ, ਇਹਦੇ ਵਿੱਚ ਇਹ ਟੈਂਕੀ ਰੱਖਤੀ ਆ। ਜੇ ਕਿਸੇ ਨੇ ਵਿਆਹ ਸ਼ਾਦੀ ਦੇ ਵਿੱਚ ਜਾਂ ਖੁਸ਼ੀ ਗਮੀ ਦੇ ਵਿੱਚ ਮੰਨ ਲਓ ਗੱਡੀ ਨੂੰ ਵਰਤਣਾ ਤਾਂ ਉਹ ਇੱਥੋਂ ਭਰ ਕੇ ਫਿਲਟਰ ਵਾਲੇ ਪਾਣੀ ਦੀ ਲੈ ਜਾਂਦੇ ਤੇ ਘਰੇ ਜਿਹੜਾ ਉਹ ਆਪਣਾ ਆਪਦਾ ਡੰਗ ਸਾਰ ਸਕਦੇ ਆ ਨਾ। ਤੇ ਇਧਰਲੇ ਪਾਸੇ ਇਹਦਾ ਜਿਹੜਾ ਪਾਣੀ ਵਾਲਾ ਹੱਬ ਬਣਿਆ ਹੋਇਆ ਵਾ, ਇਧਰਲੇ ਪਾਸੇ ਜਿਹੜੇ ਗੇਟ ਵੱਲ ਲੱਗਾ ਹੋਇਆ ਵਾ ਤੇ ਟੈਂਕੀ ਇਹਦੇ ਵਿੱਚ ਰੱਖੀ ਹੋਈ ਆ ਬਾਈ ਜੀ। ਆ ਤੁਹਾਨੂੰ ਦਿਖਾ ਦਿੰਨੇ ਆ ਸਾਰਾ ਸਿਸਟਮ ਇਹਦਾ ਵਿਚਲਾ। ਲਓ ਜੀ, ਤੇ ਇਹਦੇ ਵਿੱਚ ਹੀ ਅਸੀਂ ਪੌਦੇ ਪਾਦੇ ਜਿਹੜੇ ਲੈ ਜਾਂਦੇ ਆ ਰੱਖ ਕੇ, ਜਦੋਂ ਸਾਨੂੰ ਪਤਾ ਵੀ ਪੌਦੇ ਰੱਖਣੇ ਆ, ਇਹ ਤੋਂ ਸਾਰਾ ਕੰਮ ਲਈਦਾ। ਆਹ ਟੈਂਕੀ ਆ ਤੇ ਨਾਲ ਹੀ ਪੌਦੇ ਲਾ ਕੇ ਤੇ ਨਾਲ ਹੀ ਪਾਣੀ ਪਾ ਦਈਦਾ। ਤੇ ਇਹ ਹੈ ਜੀ ਲੋਕ ਭਲਾਈ ਆਰਮੀ ਗਰੁੱਪ ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ ਦੇ ਪਿੰਡ ਕੋਟ ਕਰੋੜ ਕਲਾਂ ਦੇ ਵਿੱਚ ਜਿਹੜੇ ਕੰਮਕਾਰ ਦੀ ਜਿਹੜੀ ਆਪਾਂ ਤੁਹਾਨੂੰ ਦੱਸੀ ਆ ਲਿਸਟ।